ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਇੱਕ ਇਸ ਤਰ੍ਹਾਂ ਦੀ ਲੇਸ ਨੂੰ ਲਗਾਉਣ ਦਾ ਬਹੁਤ ਸੌਖਾ ਜਿਹਾ ਤਰੀਕਾ ਦੱਸਣ ਲੱਗੀ ਹਾਂ, ਜਿਹਦੇ ਵਿੱਚ ਆਪਾਂ ਲੇਸ ਪੂਰੀ ਸ਼ੋਅ ਕਰਨੀ ਹੁੰਦੀ ਹੈ ਤੇ ਬੈਕ ਸਾਈਡ ਤੇ ਸਾਨੂੰ ਸਿਰਫ ਇੱਕ ਹੀ ਸਿਲਾਈ ਨਜ਼ਰ ਆਏਗੀ। ਸਭ ਤੋਂ ਪਹਿਲਾਂ ਜਿਹੜਾ ਵੀ ਸਾਡਾ ਦੁਪੱਟਾ, ਉਹਨੂੰ ਉਲਟਾ ਕਰਕੇ ਰੱਖ ਲੈਣਾ ਤੇ ਲੇਸ ਨੂੰ ਉਹਦੇ ਉੱਪਰ ਆਪਾਂ ਸਿੱਧਾ ਕਰਕੇ ਰੱਖ ਲੈਣਾ। ਇੱਕ ਸਾਈਡ ਤੇ ਆਪਾਂ ਦੁਪੱਟਾ ਰੱਖ ਲੈਣਾ, ਦੂਸਰੀ ਸਾਈਡ ਤੇ ਉਹਦੀ ਜਿਹੜੀ ਲੇਸ ਹੈਗੀ ਆ ਉਹ ਰੱਖ ਲੈਣੀ ਹੈ। ਉਸ ਤੋਂ ਬਾਅਦ ਜਿਹੜੀ ਮੇਰੀ ਲੇਸ ਹੈ ਜੀ, ਉਹ ਹੈਗੀ ਆ ਮੋਤੀ ਵਾਲੀ, ਤਾਂ ਮੈਂ ਸਿੰਗਲ ਫੁੱਟ ਪਾ ਲਿਆ ਤੇ ਬਿਲਕੁਲ ਮੋਤੀ ਦੇ ਨਾਲ ਨਾਲ ਸਿਲਾਈ ਲਗਾ ਲੈਣੀ ਹੈ। ਤੇ ਇਹਦੇ ਨਾਲ ਕੀ ਹੈ, ਦੁਪੱਟਾ ਹੋਰ ਵੀ ਬਹੁਤ ਸੋਹਣਾ ਫਿਨਿਸ਼ਿੰਗ ਨਾਲ ਰੈਡੀ ਹੋਏਗਾ। ਉਸ ਤੋਂ ਬਾਅਦ ਜੀ ਆਪਾਂ ਸਾਰੇ ਦੁਪੱਟੇ ਦੇ ਉੱਪਰ ਸਿਲਾਈ ਲਗਾ ਦੇ ਜਾਣਾ ਇਸੇ ਤਰ੍ਹਾਂ। ਜਿਹੜੀ ਪੱਲੇ ਵਾਲੀ ਸਾਈਡ ਹੁੰਦੀ ਹੈ ਜੀ, ਉਹਦੇ ਵਿੱਚ ਕਦੀ ਵੀ ਤੁਹਾਨੂੰ ਜਿਹੜਾ ਦੁਪੱਟਾ ਉਹ ਖਿੱਚਣਾ ਨਹੀਂ ਚਾਹੀਦਾ, ਬਿਲਕੁਲ ਆਰਾਮ ਨਾਲ ਉਹਨੂੰ ਢਿੱਲਾ ਛੱਡੋ। ਉਲਟਾ ਲੇਸ ਨੂੰ ਥੋੜ੍ਹਾ ਜਿਹਾ ਖਿੱਚ ਕੇ ਲਗਾਓਗੇ ਤਾਂ ਕਈ ਵਾਰੀ ਕੀ ਹੁੰਦਾ ਕਿ ਜਦੋਂ ਪੱਲੇ ਜਿਹੜੇ ਆਪਾਂ ਜਦੋਂ ਲੇਸ ਲਗਾ ਲੈਂਦੇ ਹਾਂ ਤਾਂ ਘੁੰਮਦੇ ਆ ਜਾਂ ਉਹਦੇ ਵਿੱਚ ਜਿਹੜੀ ਲੇਸ ਹੈ ਉਹ ਫਿਨਿਸ਼ਿੰਗ ਨਾਲ ਸਿੱਧੀ ਨਹੀਂ ਆਉਂਦੀ, ਘੁੰਮਾ ਘੁੰਮ ਜੇ ਜਾਂਦੀ ਹੈ। ਤਾਂ ਇਸ ਤਰ੍ਹਾਂ ਅਗਰ ਆਪਾਂ ਜਿਹੜੀ ਸਾਡਾ ਦੁਪੱਟਾ ਉਹਨੂੰ ਥੋੜ੍ਹਾ ਜਿਹਾ ਢਿੱਲਾ ਛੱਡ ਕੇ ਤੇ ਲੇਸ ਨੂੰ ਥੋੜ੍ਹਾ ਜਿਹਾ ਕੱਸ ਕੇ ਲਗਾਵਾਂਗੇ ਤਾਂ ਇਹ ਵਾਲੀ ਜਿਹੜੀ ਸਾਡੀ ਪ੍ਰੋਬਲਮ ਹੈ ਵੀ ਖਤਮ ਹੋ ਜਾਏਗੀ। ਉਸ ਤੋਂ ਬਾਅਦ ਜੀ ਆਪਾਂ ਸਿਰਫ ਇਸੇ ਤਰ੍ਹਾਂ ਲੇਸ ਨੂੰ ਪ੍ਰੋਪਰ ਲਗਾਉਂਦੇ ਜਾਣਾ। ਜਦੋਂ ਕਾਰਨਰ ਆਏਗਾ ਜੀ, ਕਾਰਨਰ ਤੇ ਵੀ ਆਪਾਂ ਐਂਡ ਤੱਕ ਪਹਿਲਾਂ ਇਹਦੀ ਸਿਲਾਈ ਲਗਾ ਲੈਣੀ ਹੈ ਤੇ ਐਂਡ ਵਿੱਚ ਜਾ ਕੇ ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਰਹੀ ਹਾਂ, ਉਸੇ ਤਰ੍ਹਾਂ ਉਹਨੂੰ ਟਰਨ ਕਰ ਲੈਣਾ। ਆਪਾਂ ਸਿਲਾਈ ਪ੍ਰੋਪਰ ਲਗਾਈ ਹੋਈ ਹੈ। ਉਸ ਤੋਂ ਬਾਅਦ ਜੀ ਆਪਾਂ ਲੇਸ ਨੂੰ ਜਿਸ ਤਰ੍ਹਾਂ ਕਾਰਨਰ ਮੈਂ ਤੁਹਾਨੂੰ ਦਿਖਾ ਰਹੀ ਹਾਂ, ਉਸੇ ਤਰ੍ਹਾਂ ਟਰਨ ਕਰ ਲੈਣਾ। ਤਾਂ ਜਦੋਂ ਆਪਾਂ ਇਹਦਾ ਕਾਰਨਰ ਬਣਾਵਾਂਗੇ ਤਾਂ ਬਹੁਤ ਫਿਨਿਸ਼ਿੰਗ ਨਾਲ ਬਣੇਗਾ, ਸਾਨੂੰ ਕੋਈ ਵੀ ਸਟਰਗਲ ਨਹੀਂ ਕਰਨੀ ਪਏਗੀ। ਕਾਰਨਰ ਆਪਣੇ ਆਪ ਬਿਲਕੁਲ ਆ ਦੇਖੋ ਜਿਸ ਤਰ੍ਹਾਂ ਮੈਂ ਦਿਖਾ ਰਹੀ ਹਾਂ, ਉਹਦੇ ਨਾਲ ਸੈੱਟ ਹੋ ਜਾਏਗਾ। ਹੁਣ ਇਸੇ ਤਰ੍ਹਾਂ ਆਪਾਂ ਸਾਰੇ ਦੁਪੱਟੇ ਦੇ ਉੱਪਰ ਇਸੇ ਤਰ੍ਹਾਂ ਲੇਸ ਨੂੰ ਜਿਹੜੀ ਉਹਨੂੰ ਲਗਾ ਲੈਣਾ। ਲਗਾਉਣ ਤੋਂ ਬਾਅਦ ਜੀ ਜਦੋਂ ਆਪਾਂ ਐਂਡ 'ਚ ਜਿਸ ਤਰ੍ਹਾਂ ਸਿਲਾਈ ਸ਼ੁਰੂ ਕੀਤੀ ਸੀ, ਉਸੇ ਤਰ੍ਹਾਂ ਜੀ ਉਹਨੂੰ ਫੋਲਡ ਕਰਕੇ ਉਸੇ ਤਰ੍ਹਾਂ ਕਾਰਨਰ ਵੀ ਉਸੇ ਤਰ੍ਹਾਂ ਬਣਾ ਲੈਣਾ ਤੇ ਜਿਹੜੀ ਉਹਦੀ ਆਪਾਂ ਲੇਸ ਕਟਿੰਗ ਕਰਕੇ ਉਹਦੇ ਉੱਪਰ ਫੋਲਡ ਕਰਕੇ ਉਹਨੂੰ ਬਿਲਕੁਲ ਇਸੇ ਤਰ੍ਹਾਂ ਲਗਾ ਲੈਣਾ, ਤਾਂ ਕਿ ਸਾਡੀ ਜਿਹੜੀ ਕਾਰਨਰ ਆ ਉਹ ਫਿਨਿਸ਼ਿੰਗ ਨਾਲ ਆਵੇ ਤੇ ਇਹ ਜਿਹੜਾ ਜਿਹੜਾ ਸਾਡਾ ਜੋੜ ਹੁੰਦਾ ਜੀ, ਉਹ ਵੀ ਸਾਈਡ ਤੇ ਪੱਲੇ ਤੇ ਉੱਪਰ ਹੀ ਰਹਿ ਜਾਂਦਾ। ਉਸ ਤੋਂ ਬਾਅਦ ਜੀ ਦੇਖੋ ਹੁਣ ਆਪਾਂ ਇਹਨੂੰ ਸਿੱਧਾ ਕਰ ਲਿਆ। ਸਿੱਧਾ ਕਰਕੇ ਦੁਪੱਟੇ ਨੂੰ ਬਸ ਪ੍ਰੋਪਰ ਇਸੇ ਤਰ੍ਹਾਂ ਸਿਲਾਈ ਲਗਾਉਂਦੇ ਜਾਣਾ। ਹੁਣ ਸਾਨੂੰ ਕੁਝ ਵੀ ਨਹੀਂ ਕਰਨਾ ਪਏਗਾ, ਸਿਰਫ ਉਹਨੂੰ ਦੁਪੱਟੇ ਨੂੰ ਤੁਸੀਂ ਸੈੱਟ ਕਰਦੇ ਜਾਓ ਤੇ ਪੂਰੇ ਜਿਹੜਾ ਕਾਰਨਰ ਬਣਾਉਂਦੇ ਜਾਓ, ਆਪਣੇ ਆਪ ਕਾਰਨਰ ਰੈਡੀ ਹੋ ਜਾਏਗਾ ਔਰ ਬਹੁਤ ਸੋਹਣੀ ਜਿਹੀ ਲੈਸ ਰੈਡੀ ਹੋ ਬਣ ਕੇ ਸਾਡਾ ਜਿਹੜਾ ਦੁਪੱਟਾ ਉਹ ਤਿਆਰ ਹੋ ਜਾਏਗਾ। ਦੋਨੋਂ ਸਾਈਡ ਤੇ ਬਹੁਤ ਫਿਨਿਸ਼ਿੰਗ ਆਏਗੀ, ਫਰੰਟ ਸਾਈਡ ਤੇ ਵੀ ਔਰ ਬੈਕ ਸਾਈਡ ਤੇ, ਔਰ ਕਿਸੇ ਵੀ ਤਰ੍ਹਾਂ ਦੇ ਕੋਈ ਵਲ ਵੀ ਨਹੀਂ ਪੈਣਗੇ। ਅਗਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆਈ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਮੈਂ ਇਦਾਂ ਦੀਆਂ ਯੂਜ਼ਫੁਲ ਵੀਡੀਓਜ਼ ਪਾਉਂਦੀ ਰਹਿੰਦੀ ਹਾਂ। ਹੁਣ ਤੁਸੀਂ ਦੇਖੋ ਜਦੋਂ ਆਪਾਂ ਕਾਰਨਰ ਆਇਆ ਤੇ ਕਾਰਨਰ ਦੇ ਉੱਪਰ ਕਾਰਨਰ ਆਲਰੇਡੀ ਸੈੱਟ ਹੁੰਦਾ ਸੈੱਟ ਹੁੰਦਾ ਤੇ ਬਸ ਆਪਾਂ ਸਿਰਫ ਉਸ ਦੇ ਉੱਪਰ ਇੱਕ ਸਿਲਾਈ ਲਗਾ ਲੈਣੀ ਹੈ। ਤੁਸੀਂ ਇਸ ਤਰੀਕੇ ਨਾਲ ਕਿਸੇ ਵੀ ਕਿੰਨੀ ਵੀ ਚੌੜੀ ਲੈਸ ਹੋਏਗੀ ਉਹਨੂੰ ਲਗਾਓਗੇ ਤਾਂ ਤੁਸੀਂ ਦੇਖੋਗੇ ਕਾਰਨਰ ਵੀ ਬੜੀ ਆਰਾਮ ਨਾਲ, ਬੜੀ ਸਫਾਈ ਨਾਲ ਰੈਡੀ ਹੁੰਦਾ ਔਰ ਜਿਹੜੀ ਲੈਸ ਹੈ ਉਹਦੇ ਵਿੱਚ ਵੀ ਕੋਈ ਵਲ ਨਹੀਂ ਪੈਂਦਾ। ਬਹੁਤ ਸੌਖਾ, ਬਹੁਤ ਸਹੀ ਤਰੀਕਾ ਹੈਗਾ ਜੀ ਇਸ ਤਰ੍ਹਾਂ ਦੀ ਲੇਸ ਲਗਾਉਣ ਦਾ। ਇੱਕ ਲੇਸਿਸ ਉਹ ਹੁੰਦੀਆਂ ਜਿਹੜੀਆਂ ਆਪਾਂ ਪ੍ਰੋਪਰ ਸਾਰੀਆਂ ਗੁੰਮ ਕਰਨੀਆਂ ਹੁੰਦੀਆਂ, ਸਿਰਫ ਕਿਨਾਰੇ ਸ਼ੋਅ ਕਰਨੇ ਹੁੰਦੇ ਆ। ਮੈਂ ਉਹਦੀ ਵੀਡੀਓ ਵੀ ਪਾਈ ਹੋਈ ਹੈ, ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ। ਅਗਰ ਥੋੜ੍ਹਾ ਜਿਹਾ ਵੀ ਪਸੰਦ ਆਇਆ ਤਾਂ ਮੈਨੂੰ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ ਜੀ। Thank you so much.